ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਿੱਲੇ ਭਾਜੀ ਕੋਲ ਆਪਾਂ ਅੱਜ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਗਾਵਾਂ ਤੁਹਾਨੂੰ ਦੋ ਹੀ ਵਿਖਾਉਣੀਆਂ ਵਾ। ਆ ਜਿਹੜੀਆਂ ਸਾਹਮਣੇ ਤੁਸੀਂ ਦੇਖ ਸਕਦੇ, ਗਾਵਾਂ ਤੇ ਚਾਰ ਹੀ, ਦੋ ਗਾਵਾਂ ਜਿਹੜੀਆਂ ਇੱਧਰ ਬੰਨੀਆਂ ਵਾ। ਇਹ ਦੋਵੇਂ ਗਾਵਾਂ ਤੋਕੜਾਂ ਗੱਭਣਾਂ, ਚੈੱਕ ਪਾਸ ਸੀ, ਆਉਣ ਤੋਂ ਪਹਿਲਾਂ ਹੀ ਜਿਹੜੀਆਂ ਦੋਵੇਂ ਗਾਵਾਂ ਜਿਹੜੀਆਂ ਵਿਕ ਗਈਆਂ, ਸੌਦਾ ਹੋ ਗਿਆ ਇਹਨਾਂ ਦਾ। ਤੇ ਹੁਣ ਜਿਹੜੀਆਂ ਵੀਡੀਓ 'ਚ ਪਾਉਣ ਵਾਸਤੇ ਜਿਹੜੀਆਂ ਦੋ ਹੀ ਰਹਿ ਗਈਆਂ ਵਿਕਣ ਵਾਲੀਆਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਅੱਜ ਇਹਨਾਂ ਗਾਵਾਂ ਬਾਰੇ ਅਸੀਂ ਤੁਹਾਨੂੰ ਆਪ ਹੀ ਦੱਸਣਾ ਵਾ। ਭਾਈ ਹੋਣੀ ਜਿਹੜਾ ਘਰੇ ਨਹੀਂ, ਉਹਨਾਂ ਜ਼ਰੂਰੀ ਕੰਮ ਤੋਂ ਬਾਹਰ ਜਾਣਾ ਪਿਆ ਕਿਤੇ। ਤੇ ਦੋ ਗਾਵਾਂ ਜਿਹੜੀਆਂ ਹੁਣ ਤੁਹਾਨੂੰ ਦਿਖਾਉਂਦੇ ਆ। ਤੇ ਐਡਰੈਸ ਇੱਕ ਵਾਰੀ ਫਿਰ ਤੋਂ ਦੱਸ ਦਿੰਦੇ ਤੁਹਾਨੂੰ, ਪਿੰਡ ਮਲਕਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਥੋਬੇ ਦੇ ਲਾਗੇ ਜਿਹੜਾ ਪਿੰਡ ਹੈ ਵੀਰ ਜੀ ਉਹਨਾਂ ਦਾ, ਰਾਵੀ ਦਰਿਆ ਦੇ ਬਿਲਕੁਲ ਕੰਢੇ ਤੇ। ਜਿਹੜੀ ਸਭ ਤੋਂ ਪਹਿਲਾਂ ਗਾਂ ਤੁਹਾਨੂੰ ਦਿਖਾਉਣੀ ਆ, ਬੱਚੇ ਤੋਂ ਬਿਨਾਂ ਵਾ ਜਿਹੜੀ, ਤੇ 2 ਨੰਬਰ ਤੇ ਜਿਹੜੀ ਤੁਹਾਨੂੰ ਦਿਖਾਉਣੀ ਆ ਉਹ ਗੱਭਣ ਆ। ਸਿੰਗ ਦੋਵਾਂ ਦੇ ਹੀ ਹੈਗੇ ਆ ਤੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਵੀਰ ਜੀ ਉਹਨਾਂ ਦੇ ਦੱਸਣ ਮੁਤਾਬਕ ਇਹਦੇ ਕੋਲ ਮੌਕੇ ਤੇ ਦੁੱਧ ਜਿਹੜਾ ਕਹਿੰਦੇ ਕਿ 12 ਤੋਂ 13 ਲੀਟਰ ਦੁੱਧ ਜਿਹੜਾ ਬਿਲਕੁਲ ਤਿਆਰ ਆ। ਬਾਕੀ ਤੁਸੀਂ ਆਪਣੀ ਦੋ ਟਾਈਮ ਚੁਆਈ ਕਰਕੇ ਲੈ ਜਾਣਾ ਵਾ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਤੋਰ ਦੋ ਵੀਰ ਜੀ ਇੱਕ ਵਾਰੀ ਇਹਨੂੰ, ਕਿ ਥੋੜਾ ਜਿਹਾ ਡਰਦੀ ਆ ਸਾਡੇ ਤੋਂ। ਹੌਲੀ ਹੌਲੀ ਤੋਰ ਦਿਓ ਵੀਰ ਜੀ। ਉਸ ਤਰ੍ਹਾਂ ਇਹ ਹੈ ਕਿ ਕੱਦ ਕਾਠ ਦੀ ਚੰਗੀ ਆ। ਥੋੜੀ ਜਿਹੀ ਹੋਰ ਉਧਰ ਨੂੰ ਤੋਰ ਦਿਓ ਵੀਰ ਜੀ। ਠੀਕ ਹੈ, ਲੈ ਆਓ ਜੀ। ਤੇ ਦੁੱਧ ਮੌਕੇ ਤੇ ਜਿਹੜਾ 12 ਤੋਂ 13 ਲੀਟਰ ਜਿਹੜਾ ਤਿਆਰ ਦੱਸਦੇ ਆ। ਬਾਕੀ ਉਸ ਤਰ੍ਹਾਂ ਚੋਣ ਚ ਵੀ ਕਹਿੰਦੇ ਕਿ ਜਿਹੜੀ ਠੰਡੀ ਧੀਰੀ ਆ। ਇਹ ਹੈ ਕਿ ਅਜੇ ਆਈ ਆ, ਕੱਲ੍ਹ ਹੀ ਜਿਹੜੀ ਕਹਿੰਦੇ ਕਿ ਆਈ ਆ, ਉਹਦੇ ਕਰਕੇ ਥੋੜਾ ਡਰਦੀ ਆ। ਤੇ ਸਿੰਗ ਜਿਹੜੇ ਇਹਦੇ ਹੈਗੇ ਆ। ਤੇ ਬਾਕੀ ਹਵਾਨਾ ਇਹਦਾ ਥੱਲੇ ਇੱਕ ਵਾਰੀ ਦੇਖ ਸਕਦੇ। ਤੇ ਥਣਾਂ ਥੁਣਾਂ ਦੀ ਉਸ ਤਰ੍ਹਾਂ ਓਕੇ ਦੱਸਦੇ ਆ। ਬਾਕੀ ਤੁਸੀਂ ਆਪਣੀ ਚਵਾਈ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਖੜਨੀ ਆ। ਤੇ ਮੁੱਲ ਜਿਹੜਾ ਇਹਦਾ ਕਹਿੰਦੇ ਕਿ ਭਾਵੇਂ 30,000 ਕਰ ਲਈਏ, ਕੋਈ 25-26 ਦੇ ਲਾਗੇ ਬੰਨੇ ਜਿਹੜੇ ਕਹਿੰਦੇ ਕਿ ਦੇ ਦਿਆਂਗੇ। ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, 26,000 ਜਿਹੜਾ ਕਹਿੰਦੇ ਸੀ ਕਿ ਮਾਣ ਤਾਣ ਜਿਹੜਾ ਕਰ ਦਾਂਗੇ। ਦੁੱਧ ਕਹਿੰਦੇ ਕਿ 12 ਤੋਂ 13 ਲੀਟਰ ਜਿਹੜਾ ਘਰੋਂ ਚਵਾ ਦਾਂਗੇ। ਤੇ ਬਾਕੀ ਤੁਸੀਂ ਆਪਣੀ ਚਵਾਈ ਕਰਕੇ ਹੀ ਖੜਨੀ ਆ। ਉਸ ਤਰ੍ਹਾਂ ਵੀ ਆਪਾਂ ਇਸ ਘਰ ਦੇ ਵਿੱਚੋਂ ਕਾਫੀ ਵੀਡੀਓ ਪਾਈ ਦੀਆਂ ਵਾ। ਬਲਵਿੰਦਰ ਸਿੰਘ ਬਿੱਲੇ ਭਾਜੀ ਕੋਲ ਆਪਾਂ ਆਏ, ਕੰਪੈਨ ਵਾਲੇ ਜਿਹੜੇ ਆ। ਤੇ ਹੁਣ ਤੁਹਾਨੂੰ ਦੂਸਰੇ ਨੰਬਰ ਤੇ ਦਿਖਾਉਣੀ ਆ, ਇਹ ਵੀ ਸਿੰਗਾਂ ਵਾਲੀ ਗਾਂ ਆ ਜਿਹੜੀ ਜਰਸੀ ਕ੍ਰੋਸ 'ਚ ਆ। ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਇਹ ਵੀ ਦੁੱਧ ਜਿਹੜੇ ਕਹਿੰਦੇ ਕਿ 16 ਕੁ ਲੀਟਰ ਦੇ ਕਰੀਬ ਦੁੱਧ ਜਿਹੜੇ ਕਹਿੰਦੇ ਕਿ ਇਹ ਚਵਾਊਗੀ। ਤੇ ਇਹ ਵੀ ਜਿਹੜੀ ਠੰਡੀ ਧੀਰੀ ਦੱਸਦੇ ਆ। ਤੋਰ ਦੋ ਵੀਰ ਜੀ ਇੱਕ ਵਾਰੀ। ਹਫਤਾ ਕੁ ਖੜਦੀ ਹਲੇ ਸੂਣ ਚ।
ਉਸ ਤਰ੍ਹਾਂ ਗਾਵਾਂ ਤੇ ਚਾਰ ਪਾਉਣੀਆਂ ਸੀ ਅੱਜ, ਆ ਦੋ ਤੋਕੜਾਂ ਗੱਭਣਾਂ ਗਾਵਾਂ ਜਿਹੜੀਆਂ ਆਉਣ ਤੋਂ ਪਹਿਲਾਂ ਹੀ ਵੇਖੀਆਂ। ਲੈ ਜਾਓ ਜੀ। ਉਸ ਤਰ੍ਹਾਂ ਚਿਹਰੇ ਦੀ ਪਿਆਰੀ ਆ, ਹਜੇ ਹਵਾਨਾ ਗਾਂ ਨੂੰ ਜ਼ਿਆਦਾ ਤਿਆਰ ਕਰਨ ਦੀ ਆ, ਹਜੇ ਪਛਾਣ ਹਵਾਨਾ ਜਿਹੜਾ ਇਹਨੇ ਬਣਾਉਣਾ ਹੈ, ਹਜੇ ਹਫਤਾ ਇੱਕ ਸੂਣ ਚ ਲੈ ਜਾਊਗੀ। 16 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ, ਬਾਕੀ ਹਲੇ ਤਿਆਰ ਹੋਣੀ ਆ। ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਾਸ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ। ਤੇ ਮੁੱਲ ਇਹਦਾ ਵੀ ਤੁਹਾਨੂੰ ਦੱਸ ਦਈਏ, ਮੁੱਲ ਇਹਦਾ ਕਹਿੰਦੇ ਕਿ ਭਾਵੇਂ 40,000 ਕਰ ਲਈਏ ਤੇ 37,000 ਚੋਂ ਕਹਿੰਦੇ ਕਿ ਪੂਰਾ ਖੁੱਲਾ ਮਾਨਤਾਨ ਕਰ ਦਾਂਗੇ। ਕੋਈ ਫੋਨ ਲਾਵੇ ਇੱਕ ਵਾਰੀ, ਜਿਹੜੇ ਵੀ ਵੀਰ ਦੇ ਕੋਈ ਵੀ ਪਸੰਦ ਆਉਂਦੀ ਆ, ਮਾਨਤਾਨ ਜਿਹੜੇ ਦੋਵਾਂ ਚੋਂ ਖੁੱਲੇ ਹੋਣਗੇ। ਬਾਕੀ ਕੋਈ ਚੀਜ਼ ਸਾਡੇ ਤੋਂ ਦੱਸਣ ਵਾਲੀ ਰਹਿ ਗਈ ਹੋਵੇ ਤੇ ਵੀਰ ਜੀ ਹੁਣਾਂ ਦਾ ਨੰਬਰ ਜਿਹੜਾ ਸਕਰੀਨ ਤੇ ਹੀ ਆਉਂਦਿਆ ਵਾ, ਤੁਸੀਂ ਵੀਰ ਜੀ ਹੁਣਾਂ ਨੂੰ ਫੋਨ ਲਾ ਕੇ ਜਿਹੜਾ ਪੁੱਛ ਸਕਦੇ ਜੀ। ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।